ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਸ਼ਹਿਰ ਵਿੱਚ ਕ੍ਰਾਈਮ ਨੂੰ ਅਤੇ ਟ੍ਰੈਫਿਕ ਦੀ ਸਮੱਸਿਆ ਨੂੰ ਠੱਲ ਪਾਉਣ ਲਈ ਨਗਰ ਨਿਗਮ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਬਹੁਤ ਹੀ ਵੱਡਾ ਤੇ ਵਧੀਆ ਉਪਰਾਲਾ ਕੀਤਾ ਜਾ ਰਿਹਾ। ਸ਼ਹਿਰ ਵਿੱਚ ਆਟੋ ਬਹੁਤ ਵੱਡੀ ਸਮੱਸਿਆ ਬਣੇ ਹੋਏ ਸੀ, ਜਿਸ ਨੂੰ ਲੈ ਕੇ ਚਾਹੇ ਉਹ ਟ੍ਰੈਫਿਕ ਦੀ ਸਮੱਸਿਆ ਹੋਵੇ, ਚਾਹੇ ਉਹ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਲੈ ਕੇ, ਕਿਉਂਕਿ ਦੱਸਿਆ ਜਾ ਰਿਹਾ ਕਿ ਬਠਿੰਡਾ ਸ਼ਹਿਰ ਦੇ ਵਿੱਚ ਪੰਜ ਹਜ਼ਾਰ ਦੇ ਕਰੀਬ ਜਿਹੜੇ ਆਟੋ ਨੇ, ਪਰ ਉਹਨਾਂ ਦੀ ਗਿਣਤੀ ਕੋਈ ਨਹੀਂ ਤੇ ਨਾ ਹੀ ਉਹਨਾਂ ਦਾ ਕੋਈ ਡਾਟਾ, ਉਹਨਾਂ ਦੀ ਡਾਕੂਮੈਂਟਸ ਨਹੀਂ। ਜਦੋਂ ਕੋਈ ਘਟਨਾ ਹੋ ਜਾਂਦੀ ਹੈ ਤੇ ਕੋਈ ਪਤਾ ਨਹੀਂ ਚੱਲਦਾ। ਬਹੁਤ ਸਾਰੀ ਪਿਛਲੇ ਸਮਿਆਂ ਵਿੱਚ ਘਟਨਾਵਾਂ ਵੀ ਵਾਪਰੀਆਂ। ਸਾਡੇ ਨਾਲ ਆਟੋ ਚਾਲਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਜਿਹੜੀ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਅਹ ਕਿਵੇਂ ਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲਲਿਤ ਮੋਹਨ ਹੈ ਜੀ। ਮੈਂ ਸ਼ਹੀਦ ਬਾਬਾ ਦੀਪ ਸਿੰਘ ਨਗਰ ਦਾ ਰਹਿਣ ਵਾਲਾ ਹਾਂ ਔਰ ਪਿਛਲੇ ਦੋ ਸਾਲਾਂ ਤੋਂ ਆਟੋ ਚਲਾ ਰਿਹਾ ਹਾਂ।
ਜਿਹੜਾ ਸਰਕਾਰ ਵੱਲੋਂ ਇਹ ਰਜਿਸਟ੍ਰੇਸ਼ਨ ਕੀਤੀ ਜਾ ਰਹੀ ਆ, ਅਹ ਇਸ ਉਪਰਾਲੇ ਨੂੰ ਕਿਵੇਂ ਦੇਖਦੇ?
ਇਹ ਇਸ ਉਪਰਾਲੇ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਦੇਖ ਰਹੇ ਹਾਂ ਜੀ। ਪ੍ਰਸ਼ਾਸਨ ਨੇ ਕਦਮ ਥੋੜਾ ਜਿਹਾ ਲੇਟ ਚੁੱਕਿਆ, ਇਹ ਕਦਮ ਪਹਿਲਾਂ ਚੁੱਕ ਲੈਣਾ ਚਾਹੀਦਾ ਸੀ, ਲੇਕਿਨ ਦੇਰ ਆਏ ਦਰੁਸਤ ਆਏ। ਪ੍ਰਸ਼ਾਸਨ ਨੇ ਬਹੁਤ ਵਧੀਆ ਕਰ ਰਿਹਾ ਹੈਗਾ। ਜਿੱਦਾਂ ਇਹ ਸਾਡਾ ਰਜਿਸਟ੍ਰੇਸ਼ਨ ਨੰਬਰ ਅੱਜ ਕੀਤਾ ਗਿਆ ਹੈਗਾ, ਇਹ ਬਹੁਤ ਵਧੀਆ ਉਪਰਾਲਾ ਹੈ ਜੀ। ਇਹਦੇ ਨਾਲ ਕੀ ਹੈ ਵੀ ਜਿਹੜੇ ਹੁਣ ਗਲਤ ਅਨਸਰ ਬਹੁਤ ਤਰ੍ਹਾਂ ਦੇ ਸੀ ਜਿਹੜੇ ਆਟੋ ਚਾਲਕ ਦੇ ਵਿੱਚ ਸੀਗੇ ਸਾਡੇ, ਕਿਉਂਕਿ ਬਦਨਾਮ ਤਾਂ ਫਿਰ ਸਾਰੇ ਹੀ ਹੁੰਦੇ ਆ ਜੀ, ਠੀਕ ਹੈ ਨਾ, ਬਦਨਾਮੀ ਸਭ ਨੂੰ ਹੀ ਖੱਟਣੀ ਪੈਂਦੀ ਹੈ। ਗਲਤ ਅਨਸਰ ਥੋੜੇ ਬਹੁਤ ਹੁੰਦੇ, ਇਹਦੇ ਨਾਲ ਉਹਨਾਂ ਚੀਜ਼ਾਂ ਤੇ ਵੀ ਬਹੁਤ ਫਰਕ ਪਊਗਾ।
ਇੱਕ ਪਿਛਲੇ ਸਮੇਂ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਵੀ ਹੋਈਆਂ, ਉਹ ਲੱਗਦਾ ਵੀ ਉਸੇ ਨੂੰ ਲੈ ਕੇ ਪ੍ਰਸ਼ਾਸਨ ਨੇ?
ਲੁੱਟ ਖੋਹ ਦੀਆਂ ਵਾਰਦਾਤਾਂ ਇਹ ਹੈ ਜੀ, ਲੁੱਟ ਖੋਹ ਆਟੋ ਵਾਲੇ ਨਹੀਂ ਕਰਦੇ, ਉਹ ਨਸ਼ੇ ਪੱਤੇ ਵਾਲੇ ਕਰਦੇ ਆ ਜਿਹੜੇ ਆਟੋ ਚਲਾਉਂਦੇ ਆ। ਲੇਕਿਨ ਉਹ ਆਉਣ ਵਾਲੇ ਸਮੇਂ 'ਚ ਜੀ ਇਹ ਚੀਜ਼ਾਂ ਖਤਮ ਹੀ ਹੋ ਜਾਣੀਆਂ। ਉਹਦਾ ਕਾਰਨ ਇਹ ਹੈ, ਪੰਜਾਬ ਸਰਕਾਰ ਨੇ, ਸਾਡੀ ਐਸਐਸਪੀ ਮੈਡਮ ਨੇ ਬਹੁਤ ਜ਼ਿਆਦਾ ਨਸ਼ੇੜੀਆਂ ਤੇ ਵੀ ਚੂੜੀਆਂ ਕੱਸ ਰੱਖੀਆਂ। ਇਸ ਟਾਈਮ ਤਾਂ ਆਪਾਂ ਰੋਜ਼ ਹੀ ਖਬਰਾਂ ਦੇਖਦੇ ਹਾਂ, ਅੱਜ ਉੱਥੇ ਚਿੱਟਾ ਫੜਿਆ ਗਿਆ, ਅੱਜ ਉੱਥੇ ਫੜਿਆ ਗਿਆ, ਠੀਕ ਹੈ। ਨਸ਼ਾ ਇੱਕ ਤਰ੍ਹਾਂ ਦਾ ਖਤਮ ਹੁੰਦਾ ਜਾ ਰਿਹਾ ਡੇ ਬਾਈ ਡੇ, ਜਿਹੜੀ ਆਪਣੀ ਬਠਿੰਡੇ ਪ੍ਰਸ਼ਾਸਨ ਵੱਲੋਂ ਪੁਲਿਸ ਕਾਰਵਾਈ ਕੀਤੀ ਜਾ ਰਹੀ ਹੈ। ਉਹ ਦੂਸਰਾ ਇਹ ਹੈ, ਆਟੋ ਵਾਲਿਆਂ ਤੇ ਚੂੜੀਆਂ ਕਸੀਆਂ ਜਾ ਰਹੀਆਂ ਸਰਕਾਰ ਵੱਲੋਂ। ਇਹਦੇ ਨਾਲ ਕੀ ਆਉਣ ਵਾਲੇ ਸਮੇਂ 'ਚ ਨਸ਼ਾ ਤਾਂ ਸਾਨੂੰ ਲੱਗਦਾ ਨਹੀਂ ਵੀ ਕੋਈ ਆਟੋ ਚਾਲਕ ਚਲਾ ਕੇ ਨਸ਼ਾ ਕਰ ਸਕੂਗਾ।
ਪਰ ਨਾਲ ਇਹ ਵੀ ਸੁਣਨ ਵਿੱਚ ਆਇਆ ਵੀ ਗਿਣਤੀ ਦੇ ਮੁਤਾਬਕ ਸ਼ਹਿਰ ਵਿੱਚ ਆਟੋ ਹੋਣੇ ਚਾਹੀਦੇ ਆ, ਆਟੋ ਬਹੁਤ ਜ਼ਿਆਦਾ ਨੇ। ਇਹਦਾ ਮਤਲਬ ਇਹ ਆ ਵੀ ਸਰਕਾਰ ਜੇ ਡਾਟਾ ਇਕੱਠਾ ਕਰੇਗੀ ਤਾਂ ਆਟੋ ਘਟਾਏਗੀ, ਠੀਕ ਆ, ਉਹ ਕ ਸਮੱਸਿਆ ਆਏਗੀ ਉਸ ਨਾਲ ਜਿਹੜੇ ਆਟੋ ਚਾਲਕ ਕੋਈ ਵਧੀਆ ਜੇ ਆਟੋ।
ਸਰ, ਜਿਹੜਾ ਤੁਹਾਡਾ ਇਹ ਕੁਐਸਚਨ ਹੈ ਵੀ ਆਟੋ ਬਹੁਤ ਜ਼ਿਆਦਾ ਹੈ, ਉਹਦਾ ਕਾਰਨ ਇਹ ਹੈ ਵੀ ਬਠਿੰਡੇ ਸ਼ਹਿਰ ਦੇ ਵਿੱਚ ਕੋਈ ਇੰਡਸਟਰੀ ਨਹੀਂ ਹੈਗੀ, ਪੜ੍ਹੇ ਲਿਖੇ ਨੌਜਵਾਨ ਬਹੁਤ ਆ ਰਹੇ ਹੈ। ਮੈਂ ਖੁਦ ਕਰਿਆਨੇ ਦੀ ਦੁਕਾਨ ਕਰਿਆ ਕਰਦਾ ਸੀ, ਸਪਲਾਈ ਦਾ ਕੰਮ ਸੀਗਾ, ਕਰੋਨਾ ਟਾਈਮ ਦਾ ਪੱਟਿਆ ਹੋਇਆ ਹੈਗਾ। ਕਰੋਨਾ ਟਾਈਮ 'ਚ ਸਾਡੇ ਕੰਮ ਖਤਮ ਹੋ ਗਏ ਸੀ, ਉਸ ਤੋਂ ਬਾਅਦ ਕੋਈ ਆਪਸ਼ਨ ਨਹੀਂ ਬਚੀ, ਅੱਜ ਸਾਨੂੰ ਆਟੋ ਚਲਾਉਣਾ ਪੈ ਰਿਹਾ ਹੈਗਾ। ਆਟੋ ਤਾਂ ਬਿਲਕੁਲ ਬਹੁਤ ਜ਼ਿਆਦਾ ਹੈ। ਜ਼ਿਆਦਾ ਦਾ ਕਾਰਨ ਇਹ ਹੈ ਵੀ ਲੋਕਾਂ ਕੋਲੇ ਰੋਜ਼ਗਾਰ ਹੀ ਨਹੀਂ ਹੈਗਾ, ਉਹ ਕਰਨ ਕੀ? ਹੁਣ ਅਸੀਂ ਜਿਵੇਂ ਬੱਚੇ ਪਾਲਨੇ ਆ, ਮੰਨ ਲਓ ਅਸੀਂ ਕੀ ਕਰਾਂਗੇ? ਜੇ ਅਸੀਂ ਕੋਈ ਵੀ ਪ੍ਰਾਈਵੇਟ ਨੌਕਰੀ ਕਰਦੇ ਆ, ਸਾਨੂੰ ਅੱਠ ਹਜ਼ਾਰ ਦਸ ਹਜ਼ਾਰ ਤੋਂ, ਬਠਿੰਡੇ ਦਸ ਹਜ਼ਾਰ ਔਕਾਤ ਹੈ, ਦਸ ਹਜ਼ਾਰ ਤੋਂ ਵੱਧ ਕਿਸੇ ਦੁਕਾਨ ਤੇ ਨਹੀਂ ਦਿੰਦਾ, ਤੁਹਾਨੂੰ ਵੀ ਪਤਾ, ਸਭ ਨੂੰ ਪਤਾ ਹੈਗਾ।
ਹੁਣ ਦਸ ਹਜ਼ਾਰ 'ਚ ਸਾਡੇ ਟੱਬਰ ਚੱਲਦੇ ਨਹੀਂਗੇ, ਤੇ ਆਪਸ਼ਨ ਕੀ ਰਹਿ ਜਾਂਦੀ ਹੈ ਸਾਡੇ ਕੋਲੇ? ਸਿਰਫ ਆਟੋ ਚਲਾਉਣਾ। ਇਹ ਚੀਜ਼ ਹੈਗੀ।
ਨਹੀਂ, ਜਿਵੇਂ ਹੁਣ ਮੈਂ ਮੇਰਾ ਸਵਾਲ ਸੀ ਵੀ ਸਰਕਾਰ ਕਹਿੰਦੀ ਹੈ ਵੀ ਆਟੋ ਆਬਾਦੀ ਦੇ ਆਧਾਰ ਤੇ ਚੱਲਣਗੇ।
ਹਾਂਜੀ।
ਜੇ ਮੰਨ ਲਓ ਆਟੋ ਘਟਾਏ ਜਾਣਗੇ, ਉਹਦੇ 'ਚ ਹੋ ਸਕਦਾ ਵਧੀਆ ਬੰਦਿਆਂ ਦੇ ਵੀ ਘਟਾਏ ਜਾਣ ਜਾਂ ਲੱਗਦਾ ਮਾੜੇ ਬੰਦਿਆਂ ਦੇ ਘਟਾਏ ਜਾਣ, ਲੱਗਦਾ ਵੀ ਜਿਹੜੀ ਰੋਜ਼ਗਾਰ ਦੀ ਸਮੱਸਿਆ ਤਾਂ ਆਊਗੀ।
ਨਹੀਂ ਸਰ, ਜਿਹੜਾ ਤੁਸੀਂ ਕੁਐਸਚਨ ਪੁੱਟ ਕੀਤਾ ਨਾ ਵੀ ਆਟੋ ਘਟਾਏ ਜਾਣਗੇ, ਆਟੋ ਨਹੀਂ ਘਟਾਏ ਜਾ ਸਕਦੇ ਜੀ, ਆਟੋ ਤਾਂ ਵਧਣਗੇ। ਜੇ ਸਰਕਾਰ ਨੇ ਆਟੋ ਘਟਾਣੇ ਜ਼ਰੂਰ ਘਟਾਵੇ, ਮੈਂ ਕਹਿੰਦਾ ਮੇਰਾ ਆਟੋ ਵੀ ਘਟਾਉਣਾ ਚਾਹਵੇ, ਲੇਕਿਨ ਸਾਨੂੰ ਇਹ ਦੱਸੋ ਵੀ ਸਾਡਾ ਰੋਜ਼ਗਾਰ ਹੋਰ ਕਿੱਥੋਂ ਚੱਲੂਗਾ, ਸਾਨੂੰ ਕਿੱਥੋਂ ਰੋਟੀ ਪਾਣੀ ਦਾ ਸ- ਸਾਧਨ ਕਰਕੇ ਦੇਣ ਵੀ ਤੁਸੀਂ ਜੀ ਆਟੋ ਨਹੀਂ ਚਲਾਉਣਾ, ਸਾਨੂੰ ਗਲਤ ਅਨਸਰ ਲੱਗਦੇ ਆ ਜਾਂ ਬਹੁਤ ਤਰ੍ਹਾਂ ਦੇ ਆ, ਤਾਂ ਸਾਨੂੰ ਰੋਜ਼ਗਾਰ ਦੱਸਣ ਪਹਿਲਾਂ ਵੀ ਸਾਨੂੰ ਰੋਜ਼ਗਾਰ ਕੀ ਦੇਵੇਗੀ ਸਰਕਾਰ। ਬਿਲਕੁਲ ਸਰਕਾਰ, ਤੁਸੀਂ ਕਹਿ ਰਹੇ ਹੋ ਵੀ ਸਰਕਾਰ ਆਟੋ ਬੰਦ ਕਰ ਸਕਦੀ ਹੈ, ਆਉਣ ਵਾਲੇ ਸਮੇਂ 'ਚ ਘਟਾ ਵੀ ਸਕਦੀ ਹੈ, ਉਹ ਰੋਜ਼ਗਾਰ ਕੀ ਦੇਵੇਗੀ ਆਟੋ ਚਾਲਕਾਂ ਨੂੰ? ਇਹ ਚੀਜ਼ ਹੈਗੀ।
ਹੋਰ ਵੀ ਅ, ਤੁਸੀਂ ਤਸਵੀਰਾਂ ਅ, ਦੇਖਦੇ ਹੋ, ਜਿਹੜੇ ਲਗਾਤਾਰ ਅਧਿਕਾਰੀ ਆ, ਜਿਹੜੇ ਮੁਲਾਜ਼ਮ ਆ, ਉਹ ਅ, ਕੰਮ ਕਰ ਰਹੇ ਨੇ। ਕੀ ਕੀ ਚੀਜ਼ਾਂ ਚਾਹੀਦੀਆਂ ਨੇ, ਨਗਰ ਨਿਗਮ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ ਤੇ ਜਿਹੜੇ ਇੱਥੋਂ ਦੇ ਹੋਰ ਡਿਊਟੀ ਤੇ, ਕਿਉਂਕਿ ਸਮਾਜ ਸੇਵੀ ਸੰਸਥਾਵਾਂ ਨਾਲ ਅਟੈਚ ਕੀਤੀਆਂ ਹੋਈਆਂ, ਉਹਨਾਂ ਨੂੰ ਲੈ ਕੇ ਜਿਹੜੇ ਇਹ ਅ, ਲਾਏ ਹੋਏ ਨੇ, ਕੀ ਕੀ ਚੀਜ਼ਾਂ ਨੇ, ਕਿਸ ਤਰ੍ਹਾਂ ਦੀਆਂ ਉਹਨਾਂ ਨੂੰ ਵੀ ਸਮੱਸਿਆ ਆ ਰਹੀ। ਆਟੋ ਚਾਲਕ ਆ ਜਿਹੜੇ ਕਿਸ ਤਰ੍ਹਾਂ ਦਾ ਗੱਲਬਾਤ ਕਰਦੇ ਨੇ, ਡੀਲ ਕਰਦੇ ਨੇ, ਜਾਂ ਕਿੰਨੇ ਕੁ ਆਟੋਆਂ ਦੀ ਹਜੇ ਤੱਕ ਗਿਣਤੀ ਆ ਜਿਹੜੀ ਰਜਿਸਟ੍ਰੇਸ਼ਨ ਹੋ ਚੁੱਕੀ ਆ। ਅ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਾਹਿਲ ਸ਼ਰਮਾ ਜੀ।
ਅ, ਸਾਹਿਲ ਜੀ, ਇਹ ਜਿਹੜਾ ਕੈਂਪ ਲਾਇਆ, ਇਹ ਕਾਹਦਾ ਲਾਇਆ?
ਇਹ ਕੀ ਹੈ, ਜਿਹੜੇ ਸ਼ਹਿਰ ਦੇ ਵਿੱਚ ਆਪਣੇ ਜਿੰਨੇ ਵੀ ਕੋਈ ਈ ਰਿਕਸ਼ਾ ਜਾਂ ਆਟੋ ਰਿਕਸ਼ਾ ਚੱਲੀ ਜਾਂਦੇ ਜਾਂ ਡੀਜ਼ਲ ਵਾਲੇ ਆਟੋ ਹੁੰਦੇ ਆ ਜੀ, ਉਹਦਾ ਇੱਕ ਕੀ ਹੈ ਜੀ ਕੈਂਪ ਲਾਇਆ ਜੀ ਨਗਰ ਨਿਗਮ ਨੇ। ਕੀ ਹੈ ਜੀ, ਸਾਡੇ ਮਾਣਯੋਗ ਡੀਸੀ ਸਾਹਿਬ ਤੇ ਕਮਿਸ਼ਨਰ ਮੈਡਮ ਵੱਲੋਂ ਸਾਨੂੰ ਹੁਕਮ ਕੀਤੇ ਸੀਗੇ ਵੀ ਸ਼ਹਿਰ ਦੇ ਵਿੱਚ ਜਿੰਨੇ ਵੀ ਕੋਈ ਈ ਰਿਕਸ਼ਾ ਜਾਂ ਆਟੋ ਰਿਕਸ਼ਾ ਚੱਲੇ ਜਾਂਦਾ, ਉਹਨਾਂ ਨਾਲ ਸਰਵੇ ਕਰਕੇ ਉਹਨਾਂ ਦੇ ਪ੍ਰੋਪਰ ਜਿੰਨੇ ਵੀ ਕੋਈ ਡਾਕੂਮੈਂਟ ਹੁੰਦੇ ਆ ਜੀ, ਆਰਸੀ ਵਗੈਰਾ, ਆਧਾਰ ਕਾਰਡ ਹੋ ਗਿਆ ਜੀ ਉਹਨਾਂ ਦਾ, ਠੀਕ ਹੈ ਜੀ, ਉਹਨਾਂ ਦਾ ਲਾਇਸੈਂਸ ਹੋ ਗਿਆ ਜੀ, ਇਹ ਚੀਜ਼ਾਂ ਚੈੱਕ ਕਰਕੇ ਤੇ ਅਸੀਂ ਉਹਨਾਂ ਨੂੰ ਅਪਲੋਡ ਕਰ ਰਹੇ ਹਾਂ ਜੀ ਆਨਲਾਈਨ।
ਕਾਰਨ ਕੀ ਸਮਝਦੇ ਹੋ, ਕਿਉਂ ਜ਼ਰੂਰਤ ਪਈ ਇਹ ਵੀ ਇਹਨਾਂ ਚੀਜ਼ਾਂ ਦੀ ਜਿਹੜਾ ਆਟੋ ਦਾ ਡਾਟਾ ਇਕੱਠਾ ਕੀਤਾ ਹੋ ਜਾਵੇ, ਅਹ ਕਿਉਂ ਜ਼ਰੂਰਤ ਸਮਝਦੇ ਹੋ ਉਹਨਾਂ ਨੂੰ?
ਕਿਉਂਕਿ ਦੇਖੋ ਸਰ, ਆਪਾਂ ਦੇਖਦੇ ਹਾਂ ਰੂਟੀਨ ਦੇ ਵਿੱਚ ਵੀ ਹੁਣ ਜਦੋਂ ਦੇ ਈ ਰਿਕਸ਼ਾ ਆਏ ਆ ਜੀ, ਈ ਰਿਕਸ਼ਾ ਕੀ ਹੈ ਜੀ ਆਪਣਾ, ਇੱਕ ਤਾਂ ਇਹਨਾਂ ਦੀ ਜਿਹੜੀ ਜ਼ਿਆਦਾ ਆਬਾਦੀ ਹੋ ਚੁੱਕੀ ਹੈ ਨਜਾਇਜ਼ ਜੀ, ਠੀਕ ਹੈ ਜੀ। ਇੱਕ ਸ਼ਹਿਰ ਦੇਖਦੇ ਹਾਂ ਆਪਾਂ, ਜਦ ਜਿੱਥੇ ਵੀ ਕੋਈ ਖਬਰ ਲੱਗਦੀ ਹੈ ਜੀ, ਉੱਥੇ ਕਹਿੰਦੇ ਵੀ ਦੇਖੋ ਜਾਮ ਲੱਗ ਗਿਆ ਜੀ, ਇਹਨਾਂ ਕਰਨ ਲੱਗ ਗਿਆ। ਕੁਛ ਕੀ ਹੈ ਜੀ, ਜਿਹੜੀਆਂ ਸ਼ਹਿਰ ਦੇ ਵਿੱਚ ਘਟਨਾ ਹੋ ਰਹੀਆਂ ਜੀ, ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਮੀਡੀਆ ਥਰੂ ਵੀ ਜਿਹੜੇ ਸ਼ਹਿਰ ਦੇ ਵਿੱਚ ਜਿਹੜੀਆਂ ਘਟਨਾ ਹੋ ਰਹੀਆਂ ਵੀ ਉਹ ਵੀ ਹੁਣ ਲੋਕਾਂ ਨੇ ਇਹਦਾ ਇੱਕ ਸਾਧਨ ਬਣਾ ਲਿਆ, ਕਿਉਂਕਿ ਇਹ ਇੱਕ ਅ, ਗਰੀਬ ਦਾ ਦਾ ਕੀ ਕਹਿੰਦਾ ਕੰਮ ਕਰਨ ਦਾ ਸਰੋਤ ਹੈ ਜੀ, ਠੀਕ ਹੈ ਜੀ। ਇਹਦੇ ਵਿੱਚ ਕੀ ਹੈ ਜੀ, ਹੁਣ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਹੈ ਵਿੱਚ ਆ ਰਹੇ ਆ, ਠੀਕ ਹੈ, ਉਹਦੇ ਨਾਲ ਕੀ ਹੈ ਜੀ, ਇਹਨਾਂ ਦੀ ਵੀ ਛਵੀ ਖਰਾਬ ਹੋ ਰਹੀ ਹੈ ਜੀ।
ਅਹ ਇਹ ਹੁਣ ਕੀ ਕੀ ਚੀਜ਼ਾਂ ਮੰਗੀਆਂ ਜਾਂਦੀਆਂ, ਕਿੰਨੇ ਕੁ ਆਟੋ ਆ ਗਏ ਆ?
ਸਰ ਤਕਰੀਬਨ ਜੀ ਅੱਜ ਦੇ ਆਪਾਂ ਦੇਖੀਏ, ਸਾਨੂੰ ਚਾਰ ਦਿਨ ਹੋ ਗਏ ਜੀ ਇੱਥੇ ਕੰਮ ਕਰਦਿਆਂ ਨੂੰ, ਵੀ ਜਿੰਨੇ ਵੀ ਸਾਡੇ ਨਾਲ ਮੁਲਾਜ਼ਮ ਸਾਥੀ ਲਾ ਰੱਖਿਆ ਜੀ, ਉਹਨਾਂ ਨੂੰ ਕੰਮ ਕਰਦੇ ਨੂੰ ਚਾਰ ਦਿਨ ਹੋ ਗਏ। ਘੱਟੋ ਘੱਟ ਅਸੀਂ ਹਜ਼ਾਰ ਦੇ ਤਕਰੀਬਨ ਜਿਹੜਾ ਆਟੋ ਦੀ ਰਜਿਸਟ੍ਰੇਸ਼ਨ ਕਰ ਚੁੱਕੇ ਹਾਂ ਜੀ।
ਤੇ ਕੀ ਕੀ ਚੀਜ਼ ਮੰਗੀ ਜਾਂਦੀ ਹੈ ਇਹਨਾਂ ਨੂੰ?
ਸਰ ਇਹਦੇ ਵਿੱਚ ਕੀ ਹੈ ਜੀ, ਇੱਕ ਤਾਂ ਆਧਾਰ ਕਾਰਡ ਹੋ ਗਿਆ ਜੀ ਉਹਨਾਂ ਦਾ, ਇੱਕ ਲਾਇਸੈਂਸ ਹੋ ਗਿਆ ਜੀ, ਇੱਕ ਜਿਹੜੀ ਉਹਨਾਂ ਦੀ ਆਰਸੀ ਹੁੰਦੀ ਹੈ ਜੀ। ਇਹ ਤਿੰਨ ਚੀਜ਼ਾਂ ਇਹੋ ਜਿਹੀਆਂ ਪਹਿਲ ਦੇ ਆਧਾਰ ਤੇ ਉਹਨਾਂ ਤੋਂ ਲਈਆਂ ਜਾ ਰਹੀਆਂ ਜੀ।
ਇਹ ਡਾਟਾ ਇਕੱਠਾ ਕਰਨਾ ਕਿੰਨਾ ਕੁ ਸਹਿਯੋਗ ਮਿਲੇਗਾ? ਲੱਗਦਾ ਵੀ ਇਹਦੇ ਨਾਲ ਕ੍ਰਾਈਮ ਨੂੰ ਜਾਂ ਹੋਈਆਂ ਵਾਰਦਾਤਾਂ ਦੀਆਂ ਕਟੌਤੀ ਹੋ, ਘਾਟ ਹੋਵੇ?
ਹਾਂਜੀ ਸਰ, ਦੇਖੋ ਜੀ, ਸਾਰੇ ਹੀ ਕੋਲ ਜਿੰਨੇ ਵੀ ਰਿਸ਼ਕੇ ਵਾਲਿਆਂ ਦਾ ਜਦੋਂ ਆਪਣੇ ਕੋਲ ਡਾਟਾ ਕਲੈਕਟ ਹੋਊਗਾ ਜੀ, ਮੈਨੂੰ ਲੱਗਦਾ ਕੋਈ ਵੀ ਕ੍ਰਾਈਮ ਕਰੋ, ਕਿਸੇ ਦਾ ਵੀ ਕ੍ਰਾਈਮ ਕਰਦਾ ਜੀ ਉਹ ਬੰਦਾ, ਤਾਂ ਉਹਨੂੰ ਫੜਨਾ ਬਹੁਤ ਸੌਖਾ ਹੋ ਜਾਊਗਾ ਜੀ, ਕਿਉਂਕਿ ਕੁਝ ਲੋਕ ਤਾਂ ਇਹਨਾਂ ਵਿੱਚ ਦੇਖੋ ਜੀ ਬਠਿੰਡੇ ਦੇ ਲੋਕਲ ਹੀ ਹੈ ਜੀ, ਕੁਝ ਕੋਈ ਆਸ-ਪਾਸ ਦੇ ਹੋਏ ਨੇੜੇ ਤੇੜੇ ਦੇ ਏਰੀਏ ਦੇ ਹੈ ਜੀ, ਉਹੋ ਜਿਹੇ ਬੰਦਿਆਂ ਦਾ ਵੀ ਸਾਰਾ ਡਾਟਾ ਸਾਡੇ ਕੋਲ ਕਲੈਕਟ ਹੋ ਰਿਹਾ ਜੀ।
ਅਹ ਹੋਰ ਕਿੰਨੇ ਕੁ ਲੋਕ ਇਹੋ ਜਿਹੇ ਆਉਂਦੇ ਆ ਜਿਨ੍ਹਾਂ ਕੋਲੇ ਡਾਕੂਮੈਂਟਸ ਵਗੈਰਾ ਜਿਹੜੇ ਦੱਸੇ ਜਾਂਦੇ ਉਹ ਪੂਰੇ ਨਹੀਂ?
ਅਹ ਸਰ ਦੇਖੋ ਜੀ, ਤਕਰੀਬਨ ਤਾਂ ਸਾਡੇ ਕੋਲ ਹਜੇ ਜਿੰਨੇ ਬੰਦੇ ਆ ਰਹੇ ਜੀ, ਉਹਦੇ ਵਿੱਚ ਸਾਰਿਆਂ ਕੋਲੇ ਡਾਕੂਮੈਂਟ ਪੂਰੇ ਹੀ ਹੈ ਜੀ। ਠੀਕ ਹੈ ਜੀ, ਕੋਈ ਇੱਕ ਦੋ ਪਰਸਨ ਹੁੰਦੇ ਜੀ ਜਿਨ੍ਹਾਂ ਕੋਲ ਜ਼ਿਆਦਾ ਭੁੱਲ ਜਾਂਦੇ ਜੀ ਜਾਂ ਉਹਨਾਂ ਕੋਲੇ ਨਹੀਂ ਮੌਕੇ ਤੇ ਹੁੰਦਾ, ਉਹ ਉਹੋ ਜਿਹੇ ਪਰਸਨ ਨੂੰ ਸਮਝਾਉਂਦੇ ਵੀ ਇਹ ਡਾਕੂਮੈਂਟ ਸਾਨੂੰ ਜ਼ਰੂਰੀ ਹੈ, ਜਾਂ ਜੇ ਕਿਸੇ ਨੂੰ ਵੀ ਨਹੀਂ ਪਤਾ, ਠੀਕ ਹੈ ਜੀ, ਉਹ ਅਸੀਂ ਸਾਰਿਆਂ ਨੂੰ ਹੀ ਸਮਝਾਈ ਜਾਂਦੇ ਹਾਂ ਵੀ ਇੱਦਾਂ ਇੱਦਾਂ ਕਰਕੇ, ਵੀ ਜਿਵੇਂ ਕੋਈ ਕਿਸੇ ਦਾ ਰਜਿਸਟਰ ਫੁੱਲ ਹੋ ਗਿਆ, ਉਹ ਦੂਜੇ ਬੰਦੇ ਨੂੰ ਦੱਸੇ ਵੀ ਆਹ ਸਾਡੇ ਤੋਂ ਉੱਥੋਂ ਡਾਕੂਮੈਂਟ ਲਿੱਤੇ ਆ ਜੀ, ਅਸੀਂ ਉੱਥੇ ਜਮ੍ਹਾਂ ਕਰਾਇਆ ਆਹ, ਇੱਦਾਂ ਕਰਕੇ ਸਾਡੇ ਤੋਂ ਕਾਰਵਾਈ ਹੁੰਦੀ ਸਾਰੀ।
ਇਹ ਜਿਹੜੀ ਮੁਹਿੰਮ ਆ ਇਕੱਲੇ ਬਠਿੰਡੇ ਜ਼ਿਲ੍ਹੇ 'ਚ ਚੱਲ ਰਹੀ ਹੈ ਜਾਂ ਪੰਜਾਬ 'ਚ ਚਲਾਈ ਜਾ ਰਹੀ ਹੈ?
ਸਰ ਦੇਖੋ ਜੀ, ਅ, ਮੇਰੇ ਧਿਆਨ 'ਚ ਨੌਲੇਜ ਹਜੇ ਬਠਿੰਡੇ 'ਚ ਹੈ ਜੀ, ਤੇ ਪੂਰੇ ਪੰਜਾਬ 'ਚ ਵੀ ਹੋ ਸਕਦੀ ਹੈ, ਮੈਂ ਉਹਦੇ ਬਾਰੇ ਕੁਝ ਕਹਿ ਨਹੀਂ ਸਕਦਾ ਜੀ।
ਅ, ਹੋਰ ਵੀ ਨੇ ਸਾਡੇ ਨਾਲ ਅ, ਕੰਮ ਕਰਦੇ ਨੇ ਇੱਥੇ, ਉਹਨਾਂ ਨੂੰ ਬੁਲਾਇਆ ਜਿਹੜੇ ਆਟੋ ਚਾਲਕਾਂ ਤੋਂ ਕਾਗਜ਼ ਪੱਤਰ ਲੈਂਦੇ ਨੇ। ਕੀ ਨਾਮ ਹੈ ਬੇਟਾ?
ਮੇਰਾ ਨਾਮ ਹੀ ਪਰਮਿੰਦਰ ਕੌਰ ਹੈ ਜੀ।
ਅ, ਪਰਮਿੰਦਰ ਜੀ, ਤੁਹਾਡੇ ਕੋਲ ਆਟੋ ਚਾਲਕ ਆਉਂਦੇ ਨੇ, ਕੀ ਕੀ ਚੀਜ਼ ਮੰਗਦੇ ਉਹਨਾਂ ਤੋਂ?
ਅਸੀਂ ਉਹਨਾਂ ਤੋਂ ਉਹਨਾਂ ਦੀ ਆਰ ਸੀ ਹੋ ਗਈ ਆਟੋ ਦੀ, ਉਹਨਾਂ ਦਾ ਆਧਾਰ ਕਾਰਡ ਹੋ ਗਿਆ ਤੇ ਉਹਨਾਂ ਦਾ ਲਾਇਸੈਂਸ ਹੋ ਗਿਆ, ਡਰਾਈਵਿੰਗ ਲਾਇਸੈਂਸ। ਤੇ ਅਸੀਂ ਉਹਨਾਂ ਨੂੰ ਐ ਪੁੱਛਣਾ ਤੁਹਾਡਾ ਕਿੰਨੇ ਸਾਲ ਦਾ ਐਕਸਪੀਰੀਅੰਸ ਹੋ ਗਿਆ, ਜਾਂ ਤੁਸੀਂ ਮਤਲਬ ਕਿੰਨੇ ਸਾਲ ਤੋਂ ਚਲਾਉਂਦੇ ਆ ਰਹੇ ਹੋ, ਕਿੰਨੇ ਸਾਲ ਤੋਂ ਬਠਿੰਡੇ 'ਚ ਰਹਿੰਦੇ ਆ ਰਹੇ ਹੋ, ਜਾਂ ਕਿਸੇ ਥਰੂ ਚਲਾ ਰਹੇ ਹੋ ਜਾਂ ਆਪਦਾ ਆਟੋ ਚਲਾ ਰਹੇ ਹੋ।
ਅ, ਜਦੋਂ ਤੁਹਾਨੂੰ ਇਹ ਡਾਕੂਮੈਂਟਸ ਦੇ ਦਿੰਦੇ, ਉਸ ਤੋਂ ਬਾਅਦ ਫਿਰ ਉਹਦਾ ਕੀ ਕਰਦੇ ਹੋ?
ਉਹਦਾ ਅਸੀਂ ਫੋਰਮ ਫਿਲ ਕਰਦੇ ਹੈਗੇ ਆ, ਉਹਨਾਂ ਦਾ ਨੇਮ ਭਰਦੇ ਹੈਗੇ ਆ, ਉਹਨਾਂ ਦੇ ਫਾਦਰ ਨੇਮ, ਉਹਨਾਂ ਦਾ ਹਾਊਸ ਨੰਬਰ ਵਗੈਰਾ ਆ ਗਿਆ, ਕਿੱਥੇ ਰਹਿੰਦੇ ਨੇ, ਕਿੰਨੇ ਸਾਲ ਦਾ ਐਕਸਪੀਰੀਅੰਸ ਹੋ ਗਿਆ, ਉਹਨਾਂ ਦੀ ਆਟੋ ਦੀ ਪਿਕਚਰ ਤੇ ਉਹਨਾਂ ਦੀ ਪਿਕਚਰ ਕਲਿੱਕ ਕਰਕੇ ਉਹ ਰੱਖਦੇ ਹਾਂ।
ਇਹ ਮੈਨੂਅਲੀ ਕਰਦੇ ਕਿ ਆਨਲਾਈਨ ਵੀ ਕਿਤੇ ਅਪਲੋਡ ਵੀ ਕਰਦੇ ਹੋ?
ਆਨਲਾਈਨ ਅਪਲੋਡ ਹੀ ਕਰਦੇ ਆ ਜੀ, ਹਾਂਜੀ।
ਫਿਰ ਉਹ ਉਹਨੂੰ ਕੀ ਦਿੰਦੇ ਅੱਗੇ, ਕੋਈ ਸਲਿੱਪ ਵਗੈਰਾ ਦਿੰਦੇ ਆ?
ਉਹਨਾਂ ਦੀ ਆਟੋ ਦੀ ਸਲਿੱਪ ਦਿੰਦੇ ਹੈਗੇ ਆ, ਜਿਹਦੇ ਵਿੱਚ ਉਹਦਾ ਆਟੋ ਨੰਬਰ, ਉਹਨਾਂ ਦਾ ਨਾਮ ਹੋ ਗਿਆ, ਉਹਨਾਂ ਦੀ ਪਿਕਚਰ ਹੋ ਗਈ ਉਹਦੇ ਵਿੱਚ। ਉਹ ਲੈਮੀਨੇਸ਼ਨ ਕਰਾ ਕੇ ਉਹ ਰੱਖਦੇ ਨੇ, ਜੇ ਕੱਲ੍ਹ ਨੂੰ ਚੈਕਿੰਗ ਹੁੰਦੀ ਹੈ ਤਾਂ ਉਹ ਦਿਖਾ ਸਕਦੇ ਨੇ।
ਅ, ਜਿਵੇਂ ਆਟੋ ਚਾਲਕ ਨੇ ਅ, ਕਈ ਵਾਰੀ ਸੁਣਨਾ ਚਾਹੁੰਦਾ ਵੀ ਵਿਹਾਰ ਮਾੜਾ ਹੁੰਦਾ, ਜਦੋਂ ਇੱਥੇ ਆਉਂਦੇ ਨੇ ਕੋਆਪਰੇਟ ਕਰਦੇ ਨੇ, ਕੋਈ ਨਾਰਾਜ਼ ਤਾਂ ਨਹੀਂ ਹੁੰਦੇ?
ਨਹੀਂ ਨਹੀਂ, ਉਹ ਮਤਲਬ ਕਈਆਂ ਦੇ ਇੱਥੇ ਆਉਂਦੇ ਹੈਗੇ ਨੇ, ਕਈਆਂ ਦੇ ਆਧਾਰ ਕਾਰਡ, ਜਿਵੇਂ ਲੋਕੇਸ਼ਨ ਉਹਨਾਂ ਦੀ ਆਪਦੀ ਜਿੱਥੇ ਰਹਿੰਦੇ ਨੇ ਉਹਨਾਂ ਦੀ ਹੈਗੀ ਆ ਉੱਥੇ ਦੀ, ਤੇ ਅਸੀਂ ਪੁੱਛਦੇ ਹਾਂ ਵੀ ਤੁਹਾਡੇ ਬਠਿੰਡੇ ਦਾ, ਬਟ ਅਸੀਂ ਜਦੋਂ ਉਹ ਫੋਰਮ ਫਿਲ ਕਰਦੇ ਉਹਨਾਂ ਦੀ ਉਹੀ ਲੋਕੇਸ਼ਨ ਫਿਲ ਕਰਦੇ ਹਾਂ।
ਅ, ਕੀ ਨਾਮ ਹੈ ਬੇਟਾ ਤੁਹਾਡਾ?
ਮੇਰਾ ਸਰ ਨਿਸ਼ਾ।
ਅ, ਆਟੋ ਚਾਲਕ ਆਉਂਦੇ ਨੇ, ਤੁਹਾਡੇ ਨਾਲ ਲੜਾਈ ਝਗੜਾ ਤਾਂ ਨਹੀਂ ਕਰਦੇ?
ਨਹੀਂ ਨਹੀਂ ਸਰ, ਨਹੀਂ ਨਹੀਂ।
ਠੀਕ ਬੋਲਦੇ ਨੇ? ਕਿਹਾ ਜਾਂਦਾ ਵੀ ਕਾਫੀ ਨਾਰਾਜ਼ ਰਹਿੰਦੇ ਨੇ।
ਹਾਂਜੀ ਹਾਂਜੀ ਸਰ।
ਅੱਛਾ, ਕੀ ਕੀ ਚੀਜ਼ਾਂ ਮੰਗਦੇ ਨੇ ਜਦੋਂ ਆਟੋ ਚਾਲਕ ਆਉਂਦੇ?
Aadhaar card sir, licence, driver licence ਤੇ ਆਰ ਸੀ ਦੀ ਉਹਦੇ ਨਾਲ ਫੋਰਮ ਫਿਲ ਕੀਤਾ ਜਾਂਦਾ ਹੈਗਾ ਇੱਕ, ਤੇ ਉਹਦੇ ਵਿੱਚ ਫਾਦਰ ਨੇਮ ਭਰਿਆ ਜਾਂਦਾ ਹੈਗਾ, ਉਹਨਾਂ ਦਾ ਨਾਮ ਨਾਮ ਫਿਲ ਕੀਤਾ ਜਾਂਦਾ, ਐਡਰੈਸ ਫਿਲ ਕੀਤਾ ਜਾਂਦਾ, ਇੱਕ ਉਹਨਾਂ ਦੀ ਫੋਟੋ ਲਿੱਤੀ ਜਾਂਦੀ, ਇੱਕ ਆਟੋ ਦੀ ਫੋਟੋ ਲਿੱਤੀ ਜਾਂਦੀ ਹੈ, ਡਰਾਈਵਰ ਲਾਇਸੈਂਸ ਦੀ ਵੀ ਪਿਕ ਕੀਤੀ ਜਾਂਦੀ ਹੈਗੀ।
ਅ, ਕਿੰਨੇ ਕੁ ਤੁਹਾਡੇ ਜਿਹੜੇ ਨਾਲ ਦੇ ਸਾਥੀ ਨੇ ਜਿਹੜੇ ਹੋਰ ਲੱਗੇ ਹੋਏ ਨੇ?
ਉਹਨਾਂ ਦੇ ਦਸ ਪੰਦਰਾਂ ਜਣੇ ਸਰ ਲੱਗੇ ਹੋਏ ਨੇ, ਨਗਰ ਨਿਗਮ ਵੱਲੋਂ ਸਾਨੂੰ ਕੰਮ ਦਿੱਤਾ ਗਿਆ ਹੈਗਾ।
ਅ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਕਰਦੇ ਹੋ?
ਸੁਬਾਹ ਸਰ ਨੌ ਤੋਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਕੰਮ ਹੁੰਦਾ ਹੈਗਾ।
ਇਹ ਲਗਾਤਾਰ ਫਿਰ ਆਉਂਦੇ ਰਹਿੰਦੇ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ?
ਹਾਂਜੀ ਹਾਂਜੀ ਸਰ, ਹਾਂਜੀ।
ਤਾਂ ਸੋ ਅ, ਤੁਸੀਂ ਤਸਵੀਰਾਂ ਵੀ ਨਾਲ ਦੀ ਨਾਲ ਦੇਖੀਆਂ ਵੀ ਜਿਹੜੇ ਅ, ਮੁਲਾਜ਼ਮ ਆ ਜਿਹੜੇ ਉਹ ਲਾਏ ਨੇ, ਜਿਹੜੇ ਆਟੋ ਚਾਲਕਾਂ ਤੋਂ ਕਾਗਜ਼ ਪੱਤਰ ਲੈਂਦੇ ਨੇ, ਕਿਉਂਕਿ ਸੰਸਥਾਵਾਂ ਨੂੰ ਨਾਲ ਅਟੈਚ ਕੀਤਾ ਹੋਇਆ ਤੇ ਉਹਨਾਂ ਵੱਲੋਂ ਹੀ ਕਾਗਜ਼ ਪੱਤਰ ਲੈ ਕੇ ਅ, ਜਿਹੜੇ ਅਪਲੋਡ ਕੀਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਰਸੀਦ ਦਿੱਤੀ ਜਾਂਦੀ, ਉਸ ਨੂੰ ਹੀ ਵੈਲਿਡ ਮੰਨਿਆ ਜਾਂਦਾ, ਕਿਉਂਕਿ ਜਿਸ ਦੇ ਕੋਲ ਕਾਗਜ਼ ਪੱਤਰ ਨਹੀਂ ਹੁੰਦੇ ਉਸ ਨੂੰ ਰਜਿਸਟ੍ਰੇਸ਼ਨ ਨਹੀਂ ਹੁੰਦੀ। ਹੋ ਸਕਦਾ ਆਉਣ ਵਾਲੇ ਸਮੇਂ 'ਚ, ਹਾਲ ਦੀ ਘੜੀ ਉਹਨਾਂ ਦੀ ਜਿਹੜੀ ਰਜਿਸਟ੍ਰੇਸ਼ਨ ਆ, ਭਾਵ ਕਿ ਡਾਟਾ ਹੀ ਇਕੱਠਾ ਕੀਤਾ ਜਾ ਰਿਹਾ, ਉਸ ਤੋਂ ਬਾਅਦ ਅਗਲਾ ਸਟੈਪ ਹੋਵੇਗਾ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਵਾਰਦਾਤਾਂ ਸ਼ਹਿਰ ਵਿੱਚ ਹੋ ਰਹੀਆਂ ਸੀ ਜਾਂ ਟ੍ਰੈਫਿਕ ਇੱਕ ਵੱਡੀ ਸਮੱਸਿਆ ਬਣਿਆ ਜਾ ਰਿਹਾ ਸੀ, ਕਿਉਂਕਿ ਲਗਾਤਾਰ ਜਦੋਂ ਇੱਕ ਸਵਾਰੀ ਹੁੰਦੀ ਆ ਉਹਨੂੰ ਚਾਰ ਪੰਜ ਜਿਹੜੇ ਆਟੋ ਚਾਲਕ ਆ ਉਹ ਘੇਰਾ ਪਾ ਲੈਂਦੇ ਤੇ ਇਹ ਵੀ ਇੱਕ ਅ, ਸਮੱਸਿਆ ਸੀ। ਨਾਲ ਐਕਸੀਡੈਂਟ ਦੀਆਂ ਘਟਨਾਵਾਂ ਵੀ ਵਾਪਰਦੀਆਂ, ਪਰ ਨਾਲ ਦੀ ਨਾਲ ਜਿਹੜੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਵੀ ਹੁੰਦੀਆਂ ਤੇ ਉਸ ਦੇ ਵਿੱਚ ਪਤਾ ਨਹੀਂ ਸੀ ਲੱਗਦਾ ਵੀ ਕੌਣ ਕਰ ਗਿਆ, ਕਿਉਂਕਿ ਮਾੜੇ ਅਨਸਰ ਵੀ ਵਿੱਚ ਰਲ ਜਾਂਦੇ ਨੇ, ਚਾਹੇ ਉਹ ਕੋਈ ਵੀ ਤਾਂ ਹੋਵੇ, ਉਹਦੇ ਵਿੱਚ ਮਾੜੇ ਅਨਸਰ ਰਲ ਜਾਂਦੇ। ਇਸ ਨੂੰ ਰੋਕਣ ਲਈ ਜਿਹੜਾ ਬਠਿੰਡਾ ਨਗਰ ਨਿਗਮ ਦਾ ਜਾਂ ਬਠਿੰਡਾ ਪ੍ਰਸ਼ਾਸਨ ਦਾ ਇਹ ਉਪਰਾਲਾ, ਅ, ਇਸ ਦੇ ਆਉਣ ਵਾਲੇ ਸਮੇਂ 'ਚ ਇਸ ਨੂੰ ਇਕੱਠਾ ਕਰਕੇ ਉਹਦਾ ਅਗਲਾ ਸਟੈਪ ਕੀ ਹੋਵੇਗਾ ਇਹ ਦੇਖਣਾ ਹੋਵੇਗਾ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।